ਜਦੋਂ ਭਗਵੰਤ ਮਾਨ ਸਾਰੀਆਂ ਛਾਚਾਂ ਤੋਂ ਫੇਲ ਹੋ ਗਿਆ ਹੁਣ ਮੈਨੂੰ ਐਕਸਪੋਜ਼ ਕਰਨਾ ਚਾਹੁੰਦਾ ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਹੀ ਆ ਕਿ ਇਹਨੂੰ ਜਦ ਕੋ ਹੋਊਗਾ ਨਹੀਂ ਨਾਲ ਪੱਜਦਾਲਾ ਤੇ ਕੋਈ ਗੋਲੀ ਮਾਰ ਜੂ ਭਗਵੰਤ ਮਾਨ ਆ ਇਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ ਮੈਂ ਤੈਨੂੰ ਕਹੇਤਾ ਤੂੰ ਹੁਣ ਪਤਾ ਲੱਗਿਆ ਮੇਰੇ ਤੇ ਇੱਕ ਨਵਾਂ ਕੇਸ ਬਣਾਉਣ ਲੱਗਿਆ ਯਾਰ ਯੂ ਆਪਾ ਲਾਈ ਮੇਰੇ ਤੇ ਕਿਉਂਕਿ ਡਰੱਗ ਤੋਂ ਬਾਤ ਆ ਸਾਰੇ ਕੇਸ ਛੋਟੇ ਪੈ ਜਾਣਗੇ ਇਕੱਲਾ ਯੂ ਆਪਾ ਹੀ ਆ ਜਿਹੜਾ ਬਰਾਬਰ ਦਾ ਆ ਜਾਂ ਗੋਲੀ ਵਾਜੇ ਮੈਨੂੰ ਅਸੈਸਿਨੇਟ ਕਰਾ ਦਿਓ ਮੈਨੂੰ ਮਰਵਾ ਦਿਓ ਸੁੱਧੂ ਮੂਸੇ ਵਾਲੇ ਵਾਂਗੂ ਜਾਂ ਜਿਵੇਂ ਸੁਗਵੀਰ ਸੋਂ ਬਾਦਲ ਤੇ ਅਟੈਕ ਕਰਾਤਾ ਸੀ ਉਸ ਤਰ੍ਹਾਂ ਦਾ ਅਟੈਕ ਕਰਾ ਦਿਓ ਜਾਂ ਕੋਈ ਹੋਰ ਸਿਆਸੀ ਵਿਰੋਧੀਆਂ ਤੇ ਤੁਸੀਂ ਅਟੈਕ ਕਰਾਉਣਾ ਚਾਹੁੰਦੇ ਉਹ ਜਿੱਥੇ ਅਟੈਕ ਕਰਾਇਓ ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੁਹਾਨੂੰ ਕਿਹਾ ਸੀ ਆ ਹਿੱਕ ਤੇ ਜ਼ੋਰ ਤੇ ਕਿਹਾ ਸੀ ਤੰਦੀ ਉਹ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਿਹਾ ਸੀ ਠਾ ਠਾ ਤੇ ਤੇ ਵੱਜਾਂਗੇ ਤੈਨੂੰ ਬੰਦਾ ਬਣਾ ਕੇ ਹਟਾਂਗੇ ਔਰ ਇਹਦੇ ਲਈ ਭਾਵੇਂ ਜਾਨ ਵੀ ਜਾਣੀ ਪਵੇ ਨਾ ਜਾਨੀਰ